ਪਾਠ 18ਵਾਂ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਪਿਆਰੇ ਬੱਚਿਓ, ਅੱਜ-ਕੱਲ੍ਹ ਦੀ ਪੀੜ੍ਹੀ ਦਰ ਕੰਮ ਵਿੱਚ ਆਰਾਮ ਨੂੰ ਪਸੰਦ ਕਰਦੀ ਹੈ। ਸਫ਼ਰ ਸਮੇਂ ਵੀ ਛੋਟੇ ਰਸਤੇ ਦੀ ਹੀ ਚੋਣ ਕਰਦੀ ਹੈ। ਇਸੇ ਪ੍ਰਕਾਰ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਲਿਖਣਾ ਵੀ ਇੱਕ ਕਲਾ ਹੈ। ਇਸ ਕਲਾ ਤੋਂ ਹਰੇਕ ਵਿਦਿਆਰਥੀ ਨੂੰ ਜਾਣੂ ਹੋਣਾ ਚਾਹੀਦਾ ਹੈ। ਇਸ ਨਾਲ ਸਮੇਂ ਅਤੇ ਕਾਗਜ਼ ਦੀ ਬੱਚਤ ਹੁੰਦੀ ਹੈ। ਹੇਠਾਂ ਦਿੱਤੇ ਚਿੱਤਰਾਂ ਨੂੰ ਧਿਆਨ ਨਾਲ ਵੇਖੋ, ਪੜ੍ਹੋ ਅਤੇ ਸਮਝੋ। ਮੈਂ ਮਿੱਟੀ ਦੇ ਭਾਂਡੇ ਬਣਾਉਂਦਾ ਹਾਂ, ਲੋਕੀ ਮੈਨੂੰ ਘੁਮਿਆਰ ਕਹਿੰਦੇ ਹਨ। ਮੈਂ ਪੰਜਾਬ ਦਾ ਰਹਿਣ ਵਾਲਾ ਹਾਂ, ਲੋਕੀ ਮੈਨੂੰ ਪੰਜਾਬੀ ਆਖਦੇ ਹਨ। ਇਹਨਾਂ ਵਾਕਾਂ ਵਿੱਚ ਘੁਮਿਆਰ ਅਤੇ ਪੰਜਾਬੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਵਜੋਂ ਵਰਤੇ ਗਏ ਹਨ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਪਰਿਭਾਸ਼ਾ। ਜੋ ਸ਼ਬਦ ਵਧੇਰੇ ਸ਼ਬਦਾਂ ਦੀ ਥਾਂ ਵਰਤੇ ਜਾਂਦੇ ਹਨ, ਉਹਨਾਂ ਸ਼ਬਦਾਂ ਨੂੰ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਆਖਦੇ ਹਨ। ਪੜ੍ਹੋ, ਸਮਝੋ ਅਤੇ ਯਾਦ ਕਰੋ। ਜੋ ਕਦੇ ਨਾ ਮਰੇ, ਅਮਰ। ਜੋ ਮਾਸ ਖਾਵੇ, ਮਾਸਾਹਾਰੀ। ਜੋ ਮਾਸ ਨਾ ਖਾਵੇ, ਸ਼ਾਕਾਹਾਰੀ। ਰੱਬ ਨੂੰ ਮੰਨਣ ਵਾਲਾ ਆਸਤਕ, ਰੱਬ ਨੂੰ ਨਾ ਮੰਨਣ ਵਾਲਾ ਨਾਸਤਕ। ਦਾਨ ਕਰਨ ਵਾਲਾ ਦਾਨੀ। ਭਾਰਤ ਦਾ ਵਸਨੀਕ ਭਾਰਤੀ। ਪੰਜਾਬ ਦਾ ਵਸਨੀਕ ਪੰਜਾਬੀ। ਜਿਸ ਦੇ ਮਾਤਾ-ਪਿਤਾ ਨਾ ਹੋਣ, ਯਤੀਮ। ਪਾਪ ਕਰਨ ਵਾਲਾ ਪਾਪੀ। ਜਿਹੜਾ ਬਹੁਤ ਖਾਵੇ, ਪੇਟੂ। ਚੰਗੀ ਕਿਸਮਤ ਵਾਲਾ ਖੁਸ਼ਕਿਸਮਤ। ਜਿਹੜਾ ਬਹੁਤ ਗੱਲਾਂ ਕਰਦਾ ਹੋਵੇ, ਗਾਲੜੀ। ਜਿਹੜਾ ਪੈਸੇ ਨਾ ਖਰਚੇ, ਕੰਜੂਸ। ਕਵਿਤਾ ਲਿਖਣ ਵਾਲਾ ਕਵੀ। ਇੱਕੋ ਉਮਰ ਦੇ ਦੋ ਵਿਅਕਤੀ ਹਮ-ਉਮਰ। ਜਿਹੜਾ ਬੋਲ ਨਾ ਸਕੇ, ਗੂੰਗਾ। ਜਿਹੜਾ ਉੱਚਾ ਸੁਣਦਾ ਹੋਵੇ, ਬੋਲਾ। ਆਪਣੇ ਨਾਲ ਬੀਤੀ ਘਟਨਾ, ਹੱਡ ਬੀਤੀ। ਜਿਸ ਨੂੰ ਕਿਹਾ ਨਾ ਜਾ ਸਕੇ, ਅਕਹਿ। ਜਿਸ ਨੂੰ ਸਹਾਰਿਆ ਨਾ ਜਾ ਸਕੇ, ਅਸਹਿ। ਸੱਪ ਦਾ ਬੱਚਾ, ਸਪੋਲੀਆ। ਜਿਸ ਨੂੰ ਸਾਰੇ ਪਿਆਰ ਕਰਨ, ਹਰਮਨ ਪਿਆਰਾ। ਜਿਸ ਦਾ ਹਾਲੇ ਤੱਕ ਵਿਆਹ ਨਾ ਹੋਵੇ, ਕੁਆਰਾ। ਜਿਸ ਦਾ ਵੱਡੀ ਉਮਰ ਤੱਕ ਵਿਆਹ ਨਾ ਹੋਵੇ, ਛੜਾ। ਲੱਕੜ ਦਾ ਕੰਮ ਕਰਨ ਵਾਲਾ, ਤਰਖਾਣ। ਜਿਹੜਾ ਪਾਠ ਬਿਨਾਂ ਰੁਕੇ ਚੱਲੇ, ਅਖੰਡ ਪਾਠ। ਸੋਨੇ ਦਾ ਕੰਮ ਕਰਨ ਵਾਲਾ, ਸੁਨਾਰ। ਲੋਹੇ ਦਾ ਕੰਮ ਕਰਨ ਵਾਲਾ, ਲੁਹਾਰ। ਭਾਸ਼ਣ ਦੇਣ ਵਾਲਾ, ਬੁਲਾਰਾ। ਕਹਾਣੀ ਲਿਖਣ ਵਾਲਾ, ਕਹਾਣੀਕਾਰ। ਕੱਪੜੇ ਸਿਉਣ ਵਾਲਾ, ਦਰਜੀ। ਜਿਸ ਨੂੰ ਜਿੱਤਿਆ ਨਾ ਜਾ ਸਕੇ, ਅਜਿੱਤ। 7 ਦਿਨਾਂ ਦਾ ਸਮੂਹ, ਹਫ਼ਤਾ। ਸਾਰਿਆਂ ਦੀ ਸਾਂਝੀ ਰਾਏ, ਸਰਬਸੰਮਤੀ। ਜਿੱਥੇ ਘੋੜੇ ਬੰਨ੍ਹੇ ਜਾਂਦੇ ਹੋਣ, ਤਬੇਲਾ। ਜਿੱਥੇ ਸਿੱਕੇ ਘੜੇ ਜਾਂਦੇ ਹੋਣ, ਟਕਸਾਲ। ਚਰਖਾ ਕੱਤਣ ਵਾਲੀਆਂ ਕੁੜੀਆਂ ਦਾ ਇਕੱਠ, ਤ੍ਰਿੰਜਣ। ਜੋ ਪੜ੍ਹਿਆ ਹੋਵੇ, ਗਿਆਨੀ। ਜੋ ਪੜ੍ਹਿਆ ਨਾ ਹੋਵੇ, ਅਨਪੜ੍ਹ। ਜੋ ਦੇਸ਼ ਨਾਲ ਗੱਦਾਰੀ ਕਰੇ, ਗੱਦਾਰ। ਇੱਕੋ ਸਮੇਂ ਪੈਦਾ ਹੋਏ ਬੱਚੇ, ਜੁੜਵਾ। ਮੁਰਦਿਆਂ ਨੂੰ ਦੱਬਣ ਦੀ ਥਾਂ ਕਬਰਿਸਤਾਨ। ਮੁਰਦਿਆਂ ਨੂੰ ਸਾੜਨ ਦੀ ਥਾਂ ਸ਼ਮਸ਼ਾਨ ਘਾਟ। ਦੂਜਿਆਂ ਦਾ ਭਲਾ ਕਰਨ ਵਾਲਾ ਪਰਉਪਕਾਰੀ। ਬਹੁਤ ਪੈਸੇ ਖਰਚ ਕਰਨ ਵਾਲਾ ਖਰਚੀਲਾ। ਜਿਹੜਾ ਆਦਮੀ ਪੈਸੇ ਨਾ ਖਰਚੇ, ਕੰਜੂਸ। ਜਿੱਥੇ ਪਹਿਲਵਾਨ ਘੋਲ ਕਰਦੇ ਹਨ, ਅਖਾੜਾ। ਆਪਣਾ ਮਤਲਬ ਕੱਢਣ ਵਾਲਾ ਸੁਆਰਥੀ। ਜਿਸ ਨੇ ਦੇਸ਼ ਦੀ ਖਾਤਰ ਜਾਨ ਕੁਰਬਾਨ ਕੀਤੀ ਹੋਵੇ, ਸ਼ਹੀਦ।
ਆਓ ਦੁਹਰਾਈਏ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਲਿਖਣ ਨਾਲ ਭਾਸ਼ਾ ਵਿੱਚ ਸੰਖੇਪਤਾ ਆਉਂਦੀ ਹੈ। ਇਹ ਕਲਾ ਸੰਖੇਪ ਰਚਨਾ ਕਰਨ ਲਈ ਬਹੁਤ ਲਾਭਦਾਇਕ ਸਿੱਧ ਹੁੰਦੀ ਹੈ।